ਸਵਾਲ ਹੈ ਕਿ ਅਸੀਂ ਧੂਤਾ ਸ਼ਬਦ ਕਿਹੜੇ ਲੋਕਾਂ ਲਈ ਵਰਤਦੇ ਹਾਂ? ਇਹਦਾ ਬਹੁਤਿਆਂ ਤੋਂ ਜਵਾਬ ਇਹੀ ਮਿਲਣਾ ਹੈ ਕਿ ਧਾਰਮਿਕ ਪਖੰਡੀਆਂ ਦੇ ਲਈ। ਠੀਕ ਹੈ, ਪਰ ਇਹ ਇੱਕ ਅਧੂਰੀ ਜਾਣਕਾਰੀ ਹੈ, ਕਿਉਂਕਿ ਪ੍ਰਚਲਿਤ ਜਾਣਕਾਰੀ ਦੇ ਮੁਤਾਬਕ ਧੂਤਾ ਸ਼ਬਦ ਅਸੀਂ ਉਹਨਾਂ ਲੋਕਾਂ ਲਈ ਵਰਤਦੇ ਹਾਂ ਜਿਹੜੇ ਆਪਣੇ ਉਸ ਆਦਰਸ਼, ਉਸ ਵਿਚਾਰਧਾਰਾ ਜਾਂ ਆਪਣੇ ਉਸ ਪਿਛੋਕੜ ਬਾਰੇ ਕੁਝ ਵੀ ਨਾ ਜਾਣਦੇ ਹੋਣ ਜਿਹਦੇ ਉਹ ਨਿਧੜਕ ਪਹਿਰੇਦਾਰ ਬਣੇ ਫਿਰਦੇ ਹੋਣ। ਸੋ ਇਸ ਲਿਹਾਜ਼ ਨਾਲ ਧੂਤਾ ਸ਼ਬਦ ਸਿਰਫ ਧਾਰਮਿਕ ਪਖੰਡੀਆਂ ਦੇ ਲਈ ਹੀ ਨਹੀਂ, ਸਗੋਂ ਉਹਨਾਂ ਲੋਕਾਂ ਲਈ ਵੀ ਵਰਤਿਆ ਜਾ ਸਕਦਾ ਹੈ ਜਿਨ੍ਹਾਂ ਦੇ ਨਾਂ ਪਿੱਛੇ ਤਰਕਸ਼ੀਲ ਜਾਂ ਨਾਸਤਿਕ ਲਿਖਿਆ ਬੋਲਿਆ ਜਾਂਦਾ ਹੋਵੇ। ਭਲਾ ਕਿਉਂ? ਸਤੰਬਰ ਦੋ ਹਜ਼ਾਰ ਪੱਚੀ ਵਿੱਚ ਧੂਤਿਆਂ ਦੀ ਸੁਰ ਦੇ ਵਿੱਚ ਸੁਰ ਮਿਲਾਉਂਦੇ ਹੋਏ ਕੁਝ ਕੁ ਤਰਕਸ਼ੀਲ ਜਾਂ ਨਾਸਤਿਕ ਕਹਾਉਣ ਵਾਲੇ ਬੰਦੇ ਵੀ ਇਹ ਆਖ ਰਹੇ ਨੇ ਕਿ ਆ ਯੂਪੀ ਬਿਹਾਰ ਦੇ ਜਰਦਾ ਖਾਣੇ, ਬੀੜੀਆਂ ਪੀਣੇ ਪ੍ਰਵਾਸੀ, ਜਿਨ੍ਹਾਂ ਨੇ ਕਿ ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆ ਹੈ ਤੇ ਪੰਜਾਬੀਆਂ ਦੇ ਕੰਮ ਖੋਹ ਲਏ, ਇਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਹੁਣ ਸਮੱਸਿਆ ਇਹ ਹੈ ਕਿ ਜਿਵੇਂ ਕਿ ਆਪ ਸਭ ਨੂੰ ਵੀ ਪਤਾ ਹੀ ਹੈ ਕਿ ਪਿੱਛੇ ਜਿਹੇ ਦੋ ਤਿੰਨ ਭਈਆਂ ਨੇ ਰਲ ਕੇ ਇੱਕ ਮਾਸੂਮ ਬੱਚੇ ਨੂੰ ਬੇਹੱਦ ਨਿੰਦਣਯੋਗ ਘਿਣਾਉਣੀ ਹਰਕਤ ਕਰਨ ਤੋਂ ਬਾਅਦ ਉਸ ਨੂੰ ਜਾਨੋਂ ਹੀ ਮਾਰ ਦਿੱਤਾ। ਬਿਨਾਂ ਸ਼ੱਕ ਇਹੋ ਜਿਹੀਆਂ ਅਤਿ ਨਿੰਦਣਯੋਗ ਕਰਤੂਤਾਂ ਇੱਥੋਂ ਦੇ ਪੰਜਾਬੀ ਵੀ ਕਰਦੇ ਨੇ, ਪਰ ਸੋਸ਼ਲ ਮੀਡੀਆ 'ਤੇ ਲਗਾਤਾਰ ਇਹੋ ਜਿਹੇ ਵਿਚਾਰ ਪੜ੍ਹਨ ਸੁਣਨ ਨੂੰ ਮਿਲ ਰਹੇ ਨੇ ਜਿਨ੍ਹਾਂ ਤੋਂ ਲੱਗਦਾ ਹੈ ਕਿ ਪੂਰਾ ਪੰਜਾਬ ਹੀ ਇਹਨਾਂ ਭਈਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਪੱਬਾਂ ਭਾਰ ਹੋਇਆ। ਇਹੋ ਜਿਹੇ ਅਤਿ ਨਿੰਦਣਯੋਗ ਅਪਰਾਧਾਂ ਦੇ ਬਦਲੇ ਦੋਸ਼ੀਆਂ ਨੂੰ ਬੇਰਹਿਮ ਸਜ਼ਾਵਾਂ ਦਿੱਤੀਆਂ ਜਾ ਸਕਦੀਆਂ ਨੇ, ਫਿਰ ਉਹ ਭਾਵੇਂ ਭਈਏ ਹੋਣ ਜਾਂ ਪੰਜਾਬੀ। ਇਹ ਨਾ ਬਖਸ਼ਣਯੋਗ ਅਪਰਾਧ ਕਰਨ ਵਾਲੇ ਲੋਕ ਕਦੇ ਵੀ ਕਿਸੇ ਇੱਕ ਹੀ ਜਾਤ ਜਾਂ ਇੱਕ ਹੀ ਧਰਮ ਦੇ ਨਹੀਂ ਹੁੰਦੇ, ਨਾ ਹੀ ਇਹ ਕਿਸੇ ਇੱਕ ਹੀ ਇਲਾਕੇ ਜਾਂ ਕਿਸੇ ਇੱਕ ਹੀ ਦੇਸ਼ ਦੇ ਹੁੰਦੇ ਨੇ। ਦੋ ਕਿਸਮ ਦੇ ਲੋਕ ਇਸ ਨਫ਼ਰਤ ਨੂੰ ਜੰਗਲ ਦੀ ਅੱਗ ਵਾਂਗ ਫੈਲਾ ਰਹੇ ਨੇ। ਇੱਕ ਪਾਸੇ ਨੇ ਧੂਤਾ ਬਿਰਤੀ ਵਾਲੇ ਲੋਕ, ਦੂਜੇ ਪਾਸੇ ਉਲਾਰ ਬਿਰਤੀ ਵਾਲੇ ਲੋਕ। ਉਲਾਰ ਬਿਰਤੀ ਵਾਲੇ ਲੋਕਾਂ ਤੋਂ ਸਾਡਾ ਭਾਵ ਹੈ ਥਾਲੀ ਵਿਚਲੇ ਪਾਣੀ ਦੀ ਤਰ੍ਹਾਂ ਕਦੇ ਇੱਧਰ ਕਦੇ ਉੱਧਰ ਉਲਰਦੇ ਹੋਏ ਲੋਕ, ਜਿਨ੍ਹਾਂ ਦੀ ਆਪਣੀ ਕੋਈ ਸੋਚ ਸਮਝ ਨਹੀਂ ਹੁੰਦੀ, ਜਿਹੜੇ ਵਸਦੇ ਘਰਾਂ ਦੇ ਵਿੱਚੋਂ ਝਾੜੂ ਮਾਰ ਕੇ ਬਾਹਰ ਸੁੱਟੇ ਉਹਨਾਂ ਰੱਦੀ ਕਾਗਜ਼ ਲਿਫਾਫਿਆਂ ਵਰਗੇ ਹੁੰਦੇ ਨੇ, ਜਿਨ੍ਹਾਂ ਨੂੰ ਕਦੇ ਵੀ ਕਿਸੇ ਵੀ ਦਿਸ਼ਾ ਦੀ ਹਵਾ ਕਿਧਰੇ ਵੀ ਉਡਾ ਲੈ ਜਾਂਦੀ ਹੈ। ਲੋਕਾਂ ਦੀ ਇਸ ਆਪਸੀ ਨਫ਼ਰਤ ਦਾ ਫਾਇਦਾ ਲੋਕ ਦੋਖੀ ਤਾਕਤਾਂ ਤੇ ਆਮ ਵੋਟ ਬਟੋਰੂ ਗਰੋਹਾਂ ਨੂੰ ਹੀ ਹੁੰਦੀ ਹੈ। ਧਿਆਨ ਰੱਖੋ, ਪਾੜੋ ਤੇ ਰਾਜ ਕਰੋ ਦੀ ਨੀਤੀ ਅੰਗਰੇਜ਼ਾਂ ਨੇ ਕਿਸੇ ਬੇਹੋਸ਼ੀ ਵਿੱਚ ਨਹੀਂ ਸੀ ਵਰਤੀ।